ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਜਿਹੜੀ ਆਪਾਂ ਗੱਲਬਾਤ ਕਰਨ ਲੱਗੇ ਆਂ, ਗੱਲ ਤਾਂ ਹੈਗੀ ਹੈ ਜੱਗੋਂ 13ਵੀਂ, ਪਰ ਹੈ ਸੱਚਾਈ, ਕਿਉਂਕਿ ਪੰਜ ਚਾਰ ਪਾਸਿਓਂ ਇਹ ਗੱਲ ਮੇਰੇ ਕੰਨਾਂ 'ਚ ਵੀ ਪੈ ਲਈ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਜਿਹੜੀ ਕਰਨੀ ਆ, ਗੱਲ ਇਹ ਹੈ ਪੈਸਾ ਚੋਰੀ ਦੀ। ਪੈਸਾ ਚੋਰੀ ਕਿਹੜਾ? ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਬਾੜ ਹੀ ਖੇਤ ਨੂੰ ਖਾਂਦੀ ਹੈ। ਮੈਂ ਤੁਹਾਨੂੰ ਇਹ ਗੱਲ ਦੱਸਦੀ ਆ ਬਈ ਚੋਰੀ ਕਿੱਥੇ ਹੁੰਦੀ ਹੈ? ਆਦਮੀ ਦੇ ਬਟੂਏ ਚੋਂ, ਆਦਮੀ ਦੇ ਕੱਪੜਿਆਂ ਦੀਆਂ ਜੇਬਾਂ ਚੋਂ। ਦੇਖੋ, ਮੈਨੂੰ ਤਾਂ ਵੈਸੇ ਇਹ ਗੱਲ ਪਸੰਦ ਨਹੀਂ ਹੈਗੀ, ਠੀਕ ਹੈ। ਜਦ ਸਾਨੂੰ ਸਾਰੇ ਪਾਸਿਓਂ ਖਰਚਾ ਪੱਤਾ ਸਾਨੂੰ ਘਰੋਂ ਮਿਲਦਾ ਹੈ, ਫਿਰ ਸਾਡਾ ਐਡੇ ਵੀ ਸਿਆਣੇ ਬਣਨ ਦੀ ਸਾਨੂੰ ਜਨਾਨੀਆਂ ਨੂੰ ਲੋੜ ਨਹੀਂ ਹੈਗੀ ਵੀ ਅਸੀਂ ਜੇ ਪੂੰਜੀ ਸਾਂਭ ਕੇ ਰੱਖਣੀ ਹੈ, ਕੋਈ ਦਸਾਂ ਵੀਹਾਂ ਸਾਂਭ ਕੇ ਰੱਖਣਾ, ਤਾਂ ਸਾਨੂੰ ਆਦਮੀਆਂ ਤੋਂ ਬਗੈਰ ਪੁੱਛੇ ਬਟੂਏ ਚੋਂ ਕੱਢਣੇ ਪੈਣ। ਇਹ ਗੱਲ ਗਲਤ ਹੈ ਬਿਲਕੁਲ, ਠੀਕ ਹੈ ਜੀ। ਮੈਂ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗੀ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਕਾਹਤੇ ਨਹੀਂ ਹੈਗੀ? ਜਦ ਸਾਨੂੰ ਮੰਗੇ ਹੋਏ ਪੈਸੇ ਮਿਲਦੇ ਨੇ, ਫਿਰ ਅਸੀਂ ਕਿਉਂ ਕੱਢਣੇ ਆ ਬਟੂਏ ਚੋਂ, ਉਹ ਵੀ ਆਦਮੀਆਂ ਤੋਂ ਚੋਰੀ? ਬਹੁਤੇ ਘਰਾਂ ਦਾ ਕੀ ਰਿਵਾਜ ਹੈ, ਜਿਹੜੀਆਂ ਜਨਾਨੀਆਂ ਨੇ ਆਪਣੇ ਆਪ ਨੂੰ ਬਹੁਤ ਚੁਸਤ ਚਲਾਕ ਸਮਝਦੀਆਂ ਨੇ ਵੀ ਕਿਹੜਾ ਬੰਦੇ ਨੂੰ ਪਤਾ ਲੱਗਣਾ ਇੰਨੇ ਪੈਸਿਆਂ 'ਚ, ਠੀਕ ਹੈ, ਬਟੂਏ 'ਚੋਂ ਪੈਸੇ ਕੱਢ ਲੈਣੇ, ਠੀਕ ਹੈ, ਉੱਕਣੇ ਬਟੂਆ ਫੇਰ ਜੇਬ 'ਚ ਪਾ ਦੇਣਾ। ਜਾਂ ਕਿਤੇ ਕੱਪੜੇ ਧੋਣ ਲੱਗੇ ਆ, ਇਹਨਾਂ ਤੋਂ ਕਦੇ 500, 1000, 2000 ਕਿਤੇ ਬਟੂਏ ਜੇਬ 'ਚ ਰਹਿ ਗਿਆ, ਉਹ ਨਹੀਂ ਦੱਸਣਾ ਬਈ ਆ ਤੁਹਾਡੇ ਕੱਪੜਿਆਂ 'ਚ ਪੈਸੇ ਤੇ, ਕਿਉਂਕਿ ਆਪਾਂ ਕੱਪੜੇ ਧੋਣ ਤੋਂ ਪਹਿਲਾਂ ਫੋਲਦੀਆਂ ਜੇਬਾਂ ਬਈ ਕੋਈ ਪਰਚੀ ਨਾ ਹੋਵੇ, ਕੋਈ ਜ਼ਰੂਰੀ ਕਾਗਜ਼ ਨਾ ਹੋਵੇ। ਇਹ ਜਿਹੜੀ ਬਟੂਏ 'ਚੋਂ ਪੈਸਾ ਕੱਢਣੇ ਵਾਲੀ ਆਦਤ ਹੈ, ਇਹ ਬਹੁਤ ਗੰਦੀ ਆਦਤ ਹੈ। ਇਹ ਆਦਤ ਸਾਨੂੰ ਬਿਲਕੁਲ ਨਹੀਂ ਚਾਹੀਦੀ, ਕਿਉਂਕਿ ਫਿਰ ਸਾਡਾ ਮੀਆਂ ਬੀਬੀ ਦਾ ਵਿਸ਼ਵਾਸ ਇੱਕ ਦੂਏ ਤੋਂ ਉੱਠ ਖੜ੍ਹਦਾ ਹੈ। ਠੀਕ ਹੈ, ਹੁਣ ਬਟੂਏ ਤਾਂ ਵਿਚਾਰਿਆਂ ਦੇ ਕਈ ਵਾਰ ਘਰੇ ਰੱਖ ਜਾਂਦੇ ਆ, ਕੰਸ ਤੇ ਰੱਖ ਤੇ, ਬੈੱਡ ਤੇ ਰੱਖ ਤੇ, ਕਿਤੇ ਹੋਰ ਰੱਖ ਤੇ, ਜਾਂ ਜੇਬ 'ਚ ਪਏ ਰਹਿੰਦੇ ਨੇ। ਫਿਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਅਸੀਂ ਇਹਨਾਂ ਤੋਂ ਚੋਰੀ ਇਹਨਾਂ ਨੂੰ ਕੁੰਡੀ ਲਾਉਂਗੀਆਂ। ਇਹ ਗੱਲ ਬਹੁਤ ਘਟੀਆ ਹੈ। ਭਾਵੇਂ ਤੁਸੀਂ ਉਹਨਾਂ ਦੇ ਪੈਸੇ ਕੱਢ ਕੇ ਸਾਂਭ ਕੇ ਹੀ ਰੱਖਦੀਆਂ ਜਾਂ ਚਲਾਕੀ ਖੇਡਦੀਆਂ ਵੀ ਇਹਨਾਂ ਨੂੰ ਪਤਾ ਨਹੀਂ ਲੱਗੂਗਾ, ਕਿਤੇ ਮੈਂ ਆਪਣੇ ਔਖੇ ਸੌਖੇ ਵਰਤ ਲੂੰਗੀ। ਨਹੀਂ, ਜਦ ਸਾਨੂੰ ਮੰਗਿਆ ਹੋਇਆ ਸਾਰਾ ਕੁਝ ਮਿਲਦਾ, ਫਿਰ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਚੀਜ਼ ਦਾ ਅਸਰ ਕਿਤੇ ਨਾ ਕਿਤੇ ਫਿਰ ਸਾਡੀ ਪੀੜ੍ਹੀ 'ਚ ਚਲੇ ਜਾਂਦਾ, ਸਾਡੇ ਬੱਚਿਆਂ ਤੇ, ਸਾਡੀ ਧੀ ਤੇ ਜਾ ਸਕਦਾ ਇਹ ਅਸਰ। ਮੈਂ ਇਹ ਗੱਲਾਂ ਸੁਣੀਆਂ, ਮੈਂ ਇਹ ਗੱਲ ਵੀਡੀਓ ਤਾਂ ਬਣਾਉਣੀ ਜ਼ਰੂਰੀ ਸਮਝੀ ਹੈ ਬਈ ਬੰਦਿਆਂ ਦੀਆਂ ਜੇਬਾਂ 'ਚੋਂ ਪੈਸੇ ਕੱਢਣ ਦੀ ਆਦਤ ਹੁੰਦੀ ਹੈ ਜਨਾਨੀਆਂ ਨੂੰ, ਕਿਉਂਕਿ ਸਾਡਾ ਜਿਹੜਾ ਖਰਚ ਪੱਤਾ ਹੈ, ਸਾਡਾ ਕੋਈ ਸੂਟ ਹੈ, ਸਾਡਾ ਕਿਸੇ ਤਰ੍ਹਾਂ ਦਾ ਵੀ ਔਰਤ ਦਾ ਖਰਚਾ ਹੈ, ਉਹ ਆਦਮੀ ਨੇ ਹੀ ਚੱਕਣਾ ਹੈ। ਅਸੀਂ ਆਦਮੀਆਂ ਤੋਂ ਹੀ ਚੋਰੀ ਜੇਬਾਂ ਨੂੰ ਕਤਰਨ ਲੱਗ ਗਈਆਂ, ਫਿਰ ਯਾਰ ਰਾਖੀ ਕੌਣ ਕਰੂ ਇਹਨਾਂ ਦੀ? ਇਹ ਤਾਂ ਉਹ ਕੰਮ ਹੋ ਗਿਆ ਵੀ ਬਾੜ ਏ ਖੇਤ ਨੂੰ ਖਾਣ ਲੱਗ ਗਈ।
ਸਾਡਾ ਇਹ ਬੜਾ ਪਿਆਰਾ ਰਿਸ਼ਤਾ ਹੈ ਮੀਆਂ ਬੀਬੀ ਦਾ, ਇਹ ਵਿਸ਼ਵਾਸ ਦੇ ਆਸਰੇ ਹੀ ਖੜ੍ਹਾ ਇਹ, ਠੀਕ ਹੈ। ਫਿਰ ਆਦਮੀ ਬਟੂਆ ਲੁਕਾਉਂਦਾ ਫਿਰੀ ਜਾਂਦਾ ਬਈ ਇਹਨਾਂ ਤਾਂ ਮੁੰਨੜੀ ਨੇ ਪੈਸੇ ਨਹੀਂ ਵਿੱਚ ਛੱਡਣੇ। ਫਿਰ ਅਗਲਾ ਗਿਣ ਕੇ ਰੱਖਣ ਲੱਗ ਜੂ, ਫਿਰ ਅਗਲਾ ਤੁਹਾਡੇ ਪਰਤਿਆਵੇ ਲੈਣ ਲੱਗ ਜੂ ਜੇਬਾਂ 'ਚ ਪੈਸੇ ਛੱਡ ਕੇ, ਅਗਲੇ ਨੂੰ ਪਤਾ ਹੈ। ਹੁਣ ਕਈ ਘਰਾਂ 'ਚ ਮੀਆਂ ਬੀਬੀ ਉਹ ਹੁੰਦੇ ਨੇ ਇਕੱਲੇ, ਅੱਜ ਆਦਮੀ ਦੇ ਜੇਬ 'ਚੋਂ ਕੱਢਦੀ ਹੈ, ਕੱਲ੍ਹ ਨੂੰ ਪੁੱਤ ਦੀ ਜੇਬ 'ਚੋਂ ਕੱਢੂ, ਫਿਰ ਉਹ ਨੂੰਹ ਨੂੰ ਲੀਲਾ ਲੱਗੂ। ਇਹ ਗੰਦੀਆਂ ਆਦਤਾਂ ਫਿਰ ਫੈਲਦੀਆਂ ਹੀ ਚਲੇ ਜਾਂਦੀਆਂ ਨੇ। ਇਹ ਆਦਤਾਂ ਜਮਾਂ ਹੀ ਨਹੀਂ ਚਾਹੀਦੀਆਂ, ਘਰੋਂ ਕਦੇ ਸੂਈ ਨਹੀਂ ਜਾਣੀ ਚਾਹੀਦੀ। ਜੇ ਤਾਂ ਸਾਨੂੰ ਮੰਗੇ ਹੋਏ ਨਾ ਮਿਲਣ, ਫਿਰ ਤਾਂ ਅਸੀਂ ਇਹਨਾਂ ਨਾਲ ਕਹਿੰਦੇ ਹੁੰਦੇ ਨੇ ਗੁੱਸੇ ਵੀ ਹੋ ਸਕਦੀਆਂ ਵੀ ਮੈਨੂੰ ਆਹ ਚੀਜ਼ ਮੈਂ ਤੁਹਾਡੇ ਤੋਂ ਮੰਗੀ ਤੀ ਤੇ ਮੈਨੂੰ ਨਹੀਂ ਮਿਲੀ ਹੈਗੀ। ਮੈਂ ਤਾਂ 0% ਵੀ ਸਹਿਮਤ ਨਹੀਂ ਹੈਗੀ ਇਹ ਚੀਜ਼ ਨਾਲ। ਹੁਣ ਆਪਾਂ ਸ਼ਹਿਰ ਚਲੇ ਜਾਂਦੇ ਹਾਂ, ਚੀਜ਼ ਲੈ ਕੇ ਦੁਕਾਨ ਤੋਂ ਬਾਹਰ ਆ ਜਾਈਦਾ, ਆਪ ਪੈਸੇ ਦੇਣ ਨਾ ਦੇਣ। ਯਾਰ, ਇਹੋ ਜਿਹੀ ਸਰਦਾਰੀ ਮਿਲਦੀ ਹੈ? ਫਿਰ ਬਰਕਤ ਨਹੀਂ ਰਹਿੰਦੀ। ਜਾਂ ਹਰਦਮ ਮੈਂ ਨਾ ਕਿਸੇ ਸਿਆਣੀ ਦੇ ਮੂੰਹੋਂ ਸੁਣਿਆ ਹੈ, ਕਹਿੰਦੇ ਜੇ ਜਨਾਨੀ ਘੜੀ ਘੜੀ ਆਦਮੀ ਦਾ ਬਟੂਆ ਫੋਲੀ ਜਾਵੇ ਨਾ, ਪੈਸੇ 'ਚ ਬਰਕਤ ਨਹੀਂ ਰਹਿੰਦੀ। ਮੰਗ ਕੇ ਲਿਆ ਹੋਇਆ ਠੀਕ ਰਹਿੰਦਾ। ਮੰਗਣ ਨੂੰ ਇਹ ਕਿਹੜਾ ਸਾਡੇ ਆਦਮੀ ਕਿਹੜਾ ਸਾਡੇ ਕੋਈ ਦਿਓਰ ਜੇਠ ਲੱਗਦੇ ਨੇ, ਸਾਡੇ ਆਪਣੇ ਆਦਮੀ ਨੇ, ਸਾਡਾ ਹੱਕ ਹੈ ਇਹਨਾਂ 'ਤੇ, ਅਸੀਂ ਹੱਕ ਨਾਲ ਚੀਜ਼ ਮੰਗਣੀ ਹੈ ਇਹਨਾਂ 'ਤੇ। ਪਰ ਜੇ ਅਸੀਂ ਆਦਮੀ ਦੀ ਜੇਬ ਕਤਰਨ ਲੱਗ ਗਈਆਂ, ਫੇਰ ਨਹੀਂ ਕੁਛ ਬਣਨਾ। ਫਿਰ ਸਾਡੇ ਰਿਸ਼ਤੇ 'ਚ ਤਰੇੜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹੋ ਜਿਹੀਆਂ ਜਨਾਨੀਆਂ ਇੰਨੇ ਪੈਸੇ ਕੱਢ ਕੱਢ ਕੇ ਫਿਰ ਗੋਜੇ ਬਣਾ ਲੈਂਦੀਆਂ ਨੇ। ਫਿਰ ਜਾਂ ਜੁੱਦੀਆਂ ਹੁੰਦੀਆਂ ਨੇ ਕਿਤੇ ਜਾ ਕੇ ਫੇਰ ਕੱਢਦੀਆਂ ਸਾਰਾ ਕੁਛ, ਮੈਂ ਆਹ ਜੋੜ ਲਿਆ, ਆਹ ਜੋੜ ਲਿਆ। ਇਹੋ ਜਿਹੇ ਜੋੜਨ ਦੀ ਫਿੱਟ ਲਾਹਨਤ, ਜਿਹੜਾ ਆਦਮੀ ਤੋਂ ਵੀ ਚੋਰੀ ਕਰਕੇ ਜੋੜਿਆ। ਆਪਣੀ ਰੂਹ ਨੂੰ ਪਵਿੱਤਰ ਰੱਖਿਆ ਕਰੋ। ਕਿਸੇ ਗੱਲੋਂ ਸਾਨੂੰ ਆਦਮੀ ਮੂਹਰੇ ਵੀ ਸਾਡੀ ਅੱਖ ਨਾ ਝੁਕੇ, ਅਸੀਂ ਠੋਕ ਕੇ ਗੱਲ ਕਰ ਸਕੀਏ ਆਦਮੀ ਨਾਲ ਵੀ। ਯਾਰ, ਇਹ ਆਪਣੇ ਆਪ 'ਚ ਕਾਣਾਪਣ ਪਾਉਣਾ ਹੈ, ਕਾਣਾਪਣ। ਕਿੱਡੀ ਸ਼ਰਮਿੰਦਗੀ ਦੀ ਗੱਲ ਹੈ ਜੇ ਆਦਮੀ ਕਹਿ ਦੇਵੇ ਵੀ ਤਹੀਂ ਮੇਰੇ ਕੱਪੜੇ ਧੋਤੇ ਨੇ, ਮੈਂ ਇੱਥੇ ਹੀ ਬਟੂਆ ਰੱਖਿਆ ਤਾ, ਤੇਰੇ ਤੋਂ ਬਗੈਰ ਤਾਂ ਘਰ 'ਚ ਕੋਈ ਹੈ ਨਹੀਂ, ਵੀ ਮੇਰੇ ਪੈਸੇ ਕਿੱਥੇ ਗਏ। ਕਿੱਡੀ ਸ਼ਰਮਿੰਦਗੀ ਵਾਲੀ ਗੱਲ ਹੈ ਬਾਈ, ਮੇਰੇ ਲਈ ਤਾਂ ਬਹੁਤ ਹੈ। ਮੈਨੂੰ ਤਾਂ ਇਹ ਗੱਲਾਂ ਬਿਲਕੁਲ ਕਬੂਲ ਨਹੀਂ, ਬਰਦਾਸ਼ਤ ਨਹੀਂ ਹੈਗੀਆਂ। ਬਹੁਤ ਘਟੀਆ ਹਰਕਤ ਹੈ, ਬੜੀ ਸ਼ਰਮ ਵਾਲੀ ਗੱਲ ਹੈ। ਤੁਸੀਂ ਇਹ ਕੰਮ ਨਾ ਕਰਿਆ ਕਰੋ, ਠੀਕ ਹੈ ਜੀ। ਇਹ ਫਿਰ ਉਹ ਕਹਿੰਦੇ ਹੁੰਦੇ ਨੇ, ਫਿਰ ਜਿਹੜੀਆਂ ਆਦਤਾਂ ਨੇ ਉਹ ਫਿਰ ਗਾਹਾਂ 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 ਪੀੜ੍ਹੀ ਦਰ ਪੀੜ੍ਹੀ ਚੱਲੀਆਂ ਚਲੇ ਜਾਂਦੀਆਂ ਨੇ, ਸਾਡੇ ਬੱਚਿਆਂ 'ਚ ਪੈਣਗੀਆਂ ਇਹ ਆਦਤਾਂ। ਜਦ ਸਾਨੂੰ ਮੰਗਿਆ ਹੋਇਆ ਸਭ ਕੁਝ ਮਿਲਦਾ, ਫਿਰ ਤਾਂ ਸਵਾਲ ਹੀ ਨਹੀਂ ਉੱਠਦਾ। ਕੀ ਹੁੰਦਾ ਜਨਾਨੀ ਦਾ, ਹਾੜੀ ਸਾਉਣੀ ਕੱਪੜੇ ਮਿਲਦੇ ਆ, ਖਾਣ ਨੂੰ ਪਹਿਨਣ ਨੂੰ ਸਭ ਕੁਝ ਮਿਲਦਾ ਹੈ। ਜੇ ਅਸੀਂ ਮੰਗ ਕੇ ਲੈਂਦੀਆਂ ਤਾਂ ਰੋਹਬ ਨਾਲ ਲੈਂਦੀਆਂ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ।
ਹੁਣ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਦੇ ਬਟੂਏ 'ਚੋਂ ਚੋਰੀ ਹੁੰਦੇ ਨੇ ਪੈਸੇ, ਤਾਂ ਮੈਨੂੰ ਉਹ ਵੀਰ ਜ਼ਰੂਰ ਦੱਸਿਓ, ਕਿਉਂਕਿ ਭੈਣਾਂ ਨੇ ਤਾਂ ਦੱਸਣਾ ਨਹੀਂ, ਕੋਈ ਚੋਰ ਤਾਂ ਕਹਿੰਦਾ ਨਹੀਂ ਹੁੰਦਾ ਮੈਂ ਚੋਰੀ ਕੀਤੀ ਹੈ। ਵੀਰ ਜ਼ਰੂਰ ਦੱਸਿਓ ਬਈ ਕਿਹਦੇ ਕਿਹਦੇ ਬਟੂਏ 'ਚੋਂ ਪੈਸੇ ਚੋਰੀ ਹੁੰਦੇ ਆ। ਜੇ ਅਸੀਂ ਆਪਣੇ ਆਦਮੀਆਂ ਦੇ ਬਟੂਇਆਂ 'ਚੋਂ ਚੋਰੀ ਕਰਨ ਲੱਗ ਗਈਆਂ, ਫੇਰ ਨਹੀਂ ਸਾਡਾ ਕੁਛ ਬਣਨਾ ਹੈਗਾ। ਬਹੁਤ ਘਟੀਆ ਹਰਕਤ ਹੈ। ਮੈਂ ਫੇਰ ਕਹਿੰਦੀ ਆ ਬਈ ਮੈਂ ਵੀਰਾਂ ਦੇ ਕਮੈਂਟਾਂ ਦੀ ਉਡੀਕ ਕਰੂੰਗੀ ਵੀ ਮੈਨੂੰ ਜ਼ਰੂਰ ਦੱਸਿਓ ਵੀ ਕਿਹਦੇ ਕਿਹਦੇ ਨਾਲ ਇੱਕਣ ਹੁੰਦੀ ਹੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।